ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਤੁਹਾਨੂੰ ਪਤਾ ਹੀ ਆ ਵੀ PDF ਦਾ ਮੇਲਾ ਚੱਲ ਰਿਹਾ ਗਾ ਤੇ ਅੱਜ ਆਪਾਂ ਪਹੁੰਚੇ, ਅੱਜ ਲਾਸਟ ਵਾਲਾ ਦਿਨ ਗਾ, 5 ਤਰੀਕ ਫਰਵਰੀ ਮਹੀਨਾ 2024, PDF International Dairy and Agri Export 2024 17ਵਾਂ edition ਚੱਲ ਰਿਹਾ ਇਹ ਹੁਣ। ਤੇ ਆਪਾਂ ਪਹੁੰਚੇ ਆ, 2 ਦਿਨ ਥੋੜ੍ਹੀ ਜਿਹੀ ਪ੍ਰੋਬਲਮ ਹੋ ਗਈ ਸੀ, ਉਹਦੇ ਕਰਕੇ ਨਹੀਂ ਆ ਗਿਆ। ਲਾਸਟ ਦਿਨ ਜ਼ਰੂਰ ਪਹੁੰਚੇ। ਅੱਜ ਆਪਾਂ ਸਾਰੀ ਕਵਰ ਕਰਾਂਗੇ ਵੀਡੀਓ, ਜਿੰਨੀਆਂ ਵੀ ਕਵਰ ਕਰਾਂਗੇ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸਟਾਲਾਂ ਦੀ ਗੱਲ ਕਰੀਏ, ਸਟਾਲਾਂ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਕਿਹੜਾ ਕਿਹੜਾ ਇੱਥੇ ਆਏ ਨੇ, ਕਿਹੜੀਆਂ ਕਿਹੜੀਆਂ ਕੰਪਨੀਆਂ ਆਈਆਂ ਨੇ, ਸਾਰੀਆਂ ਸਟਾਲਾਂ ਦਿਖਾਵਾਂਗੇ, ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਘੰਟੀ ਔਨ ਕਰ ਲਿਓ। ਤੁਹਾਨੂੰ ਸਾਰੀਆਂ ਨੋਟੀਫਿਕੇਸ਼ਨ ਜਿੰਨੀਆਂ ਵੀਡੀਓ ਪੈਣਗੀਆਂ ਆਪਣੀਆਂ ਉਹਦੀ ਮਿਲਦੀ ਰਹੂਗੀ। ਆਜੋ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਦੇ, ਅੱਜ ਪਹਿਲਾਂ ਹੀ ਆ ਲੇਟ, ਅੱਜ ਮੇਲਾ ਵੀ ਲਾਸਟ ਦਿਨ ਆ, ਤੁਹਾਨੂੰ ਕਰਾਉਣੇ ਆ ਸਾਰੇ ਦਰਸ਼ਨ। ਪਹਿਲਾਂ ਆਪਾਂ ਉਧਰ ਦਿਖਾਉਣੇ ਆ ਤੁਹਾਨੂੰ ਟਰੈਕਟਰ ਖੜ੍ਹਾ ਗਾ ਤੇ ਇਹਦੇ ਦਰਸ਼ਨ ਕਰਾਉਣੇ ਜਿਹੜਾ ਪਹਿਲੇ ਦਿਨ ਆ, ਜਿਹੜੀ HF ਗਾਂ ਸਭ ਤੋਂ ਵੱਧ ਦੁੱਧ ਦਊਗੀ ਉਹਨੂੰ ਇਹ ਟਰੈਕਟਰ ਪਹਿਲੇ ਇਨਾਮ ਵਾਲੀ ਨੂੰ ਆਹ ਟਰੈਕਟਰ ਦੇਣਾ, ਮਹਿੰਦਰਾ 575 DI XP plus ਇਹ ਟਰੈਕਟਰ ਦੇਣਾ ਪਹਿਲਾਂ, ਸਭ ਤੋਂ ਜਿਹੜੀ ਪਹਿਲਾਂ ਦੁੱਧ ਦਊਗੀ HF ਗਾਂ ਦੇ ਵਿੱਚ 50 ਕਿੱਲੋ ਤੋਂ ਉੱਪਰ ਵਾਲੀਆਂ ਨੂੰ, ਤੇ ਪਹਿਲੇ ਨੰਬਰ ਇਹਨੂੰ ਟਰੈਕਟਰ ਦੇਣਾ ਗਾ। ਤੇ ਉਦੋਂ ਬਾਅਦ ਇੱਧਰ ਤਿੰਨ ਬੁਲਟ ਖੜ੍ਹੇ ਆ, ਸਟੈਂਡਰਡ ਬੁਲਟ ਖੜ੍ਹੇ ਆ ਤਿੰਨ, ਤੇ ਇਹ ਦੇਣੇ ਨੇ ਇੱਕ ਜਿਹੜੀ ਮੋਹਰਾ ਤੇ ਨੀਲੀ ਰਾਵੀ ਤੇ ਇੱਕ ਜਰਸੀ। ਇਹ ਤਿੰਨੇ ਮੋਟਰਸਾਈਕਲ ਪਹਿਲੇ ਪਹਿਲੇ ਨੰਬਰ ਇਹਨੂੰ ਦਿੱਤੇ ਜਾਣਗੇ, ਜਿਹੜੇ ਪਹਿਲੇ ਪਹਿਲੇ ਨੰਬਰ 'ਤੇ ਆਉਣਗੇ। ਮੋਹਰਾ, ਨੀਲੀ ਰਾਵੀ ਤੇ ਜਰਸੀ, ਇਹਨਾਂ 'ਚੋਂ ਜਿਹੜੇ ਦੁੱਧ ਦਊਗੀ ਸਭ ਤੋਂ ਵੱਧ, ਉਹਨਾਂ ਨੂੰ ਇਹ ਤਿੰਨੇ ਮੋਟਰਸਾਈਕਲ ਦਿੱਤੇ ਜਾਣਗੇ ਪਹਿਲੇ ਇਨਾਮ, ਤੇ HF ਨੂੰ ਟਰੈਕਟਰ ਦਿੱਤਾ ਜਾਣਾ ਗਾ। ਠੀਕ ਆ ਜੀ, ਬਾਕੀ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ ਜਦੋਂ ਦਿਖਾਉਣੇ ਆ ਤੁਹਾਨੂੰ। ਇੱਧਰ ਆ ਡੈਵੀ ਵਾਲਿਆਂ ਦਾ ਆ ਗਿਆ, ਅਚਾਰ ਚੂਰ ਪਾਉਣ ਦਾ ਜਿਵੇਂ ਬਾਹਰਲੀ ਤਕਨੀਕ ਆ, ਇਹ ਵੀ ਆਏ ਹੋਏ ਨੇ, ਪਹੁੰਚੇ ਹੋਏ ਨੇ ਇੱਥੇ ਅਚਾਰ ਚੂਰ ਪਾਉਣ ਨੂੰ। ਹੋਰ ਵੀ ਇਹਦੇ ਵਿੱਚ ਆਪਾਂ ਤੂੜੀ ਤਾੜੀ ਰਲਾ ਕੇ ਜਿਵੇਂ ਵੀ ਅਚਾਰ ਚੂਰ ਪਾਉਣਾ ਜਾਂ ਪੱਠੇ ਪੁੱਠੇ ਪਾਉਣੇ, ਸਾਰਾ ਇਹ ਵੱਡੇ ਫਾਰਮ ਵਾਲੇ ਵੀਰ ਇਹਨਾਂ ਨੂੰ ਖਰੀਦਦੇ ਨੇ। ਉਹ ਛੋਟਾ ਗਾ ਇੱਧਰ, ਉਹ ਪਰਲੇ ਪਾਸੇ ਛੋਟਾ, ਇੱਧਰ ਵੱਡਾ। ਜਿੰਦੇ ਜਿੰਨੇ ਕੰਪੈਸਿਟੀ ਹੁੰਦੀ ਆ ਡੰਗਰ ਪਸ਼ੂਆਂ ਦੀ, ਤੇ ਉੱਦਾਂ ਅਗਲਾ ਹਰੇਕ ਖਰੀਦਦਾ। ਤੇ ਸਟਾਲਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ, ਤੇ ਆਜੋ ਤੁਹਾਨੂੰ ਸਾਰੇ ਦਰਸ਼ਨ ਕਰਵਾਉਣੇ ਆਗੇ। ਤੇ ਇੱਧਰ ਵਿਸ਼ਵਕਰਮਾ ਵਾਲੇ ਨੇ, ਵਿਸ਼ਵਕਰਮਾ ਵਾਲੇ ਇੱਧਰ ਆ ਗੋਹਾ ਗਾਹਾ ਸਿੱਟਣ ਨੂੰ, ਬਾਕੀ ਇਹਨਾਂ ਕੋਲ ਖੁਰਲੀਆਂ ਵਗੈਰਾ, ਬਾਕੀ ਹੋਰ ਵੀ ਸਾਰੀਆਂ ਤੇ ਚੀਜ਼ਾਂ ਇਹ ਲੈ ਕੇ ਆਏ ਨੇ ਇੱਥੇ, ਤੇ ਇਹਨਾਂ ਦੇ ਪ੍ਰੋਡਕਟ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆ ਗਿਆ ਭਾਰਤ ਵਾਲੇ, ਭਾਰਤ ਵਾਲੇ ਥ੍ਰੈਸ਼ਰ ਥਰੂਸਰ ਆ ਗਏ ਆ, ਅਚਾਰ ਚੂਰ ਕੱਟਣ ਵਾਲੀਆਂ ਮਸ਼ੀਨਾਂ ਆ ਗਈਆਂ। ਤੇ ਉਧਰ ਟਰੈਕਟਰ ਮੂਹਰੇ ਲੱਗਦੀ ਜਿਹੜੀ ਭਾਰਤ ਵਾਲੀ ਰੀਪਰ, ਉਹ ਆ ਗਿਆ। ਇਹ ਸਾਰੀਆਂ ਇਹਨਾਂ ਦੇ ਸਿਸਟਮ ਪਹੁੰਚਿਆ ਹੋਇਆ ਇੱਥੇ, ਬਹੁਤ ਕੰਪਨੀਆਂ ਪਹੁੰਚੀਆਂ ਹੋਈਆਂ ਯਾਰ ਇੱਥੇ। ਇੱਧਰ ਆ ਚੰਨੀ ਆ ਗਈ, ਤੇ ਆ ਚੰਨੀ ਮਸ਼ੀਨ, ਤੇ ਇੱਧਰ ਹੋਰ ਵੀ ਇਹ ਛੋਟੀਆਂ ਤੂੜੀ ਵਾਲੀ ਮਸ਼ੀਨ, ਵੱਡੀ ਮਸ਼ੀਨ, ਤੇ ਉਹ AC machine ਆ ਜਿਹੜੀ ਖੜ੍ਹੀ ਆ, ਦੇਖ ਸਕਦੇ ਹੋ। ਸਾਰੀਆਂ ਯਾਰ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਇੱਥੇ। ਆ ਦੇਖੋ, ਮੱਕੀ ਕੱਟਣ ਵਾਲੀ, ਅਚਾਰ ਜਿਹੜੀ ਅਚਾਰ ਕੱਟ ਕੇ ਉਹ ਪਾਉਂਦੀ ਹੈਗੀ, ਤੇ ਉਹ ਪਹੁੰਚੀ ਹੋਈ ਆ ਇੱਥੇ। ਵੱਡੀਆਂ ਵੱਡੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਯਾਰ, ਵੱਡੀਆਂ ਵੱਡੀਆਂ ਜਿੰਨੀਆਂ ਕਹਿ ਦਿਓ। ਤੇ ਇੱਧਰ ਵਿਸ਼ਵਕਰਮਾ ਆ, ਵਿਸ਼ਵਕਰਮਾ ਵਾਲੇ ਪਹੁੰਚੇ ਹੋਏ ਨੇ। ਤੇ ਇੱਧਰ ਛੋਟੀ ਟਰਾਲੀ, ਜਿਵੇਂ ਉਹ ਛੋਟੇ ਆਪਣੇ ਰੋਟਾਵੀਟਰ ਜਿਵੇਂ ਲਾ ਲਈਏ, ਹੋਰ ਵੀ ਸੰਦ ਇਹਨਾਂ ਦੇ ਬਹੁਤ ਖੜ੍ਹੇ ਨੇ। ਤੇ ਇੱਧਰ ਆ ਗਏ ਯੂਕੇ ਜਰਮਨ ਵਾਲੇ ਆ ਬਾਈ, ਜਰਮਨ ਦੇ ਪ੍ਰੋਡਕਟ ਨੇ ਸਾਰੇ ਇਹ। ਤੇ ਪਸ਼ੂ ਪਾਲਕਾਂ ਦੀ ਦਵਾਈ ਦਵੂਈ ਜਿਵੇਂ ਵੀ ਹੈਗੀ ਹੈ, ਜਰਮਨ ਦੇ ਪ੍ਰੋਡਕਟ ਨੇ ਸਾਰੇ ਯੂਕੇ ਜਰਮਨ ਦੇ। ਠੀਕ ਆ ਜੀ।
ਚੱਲ ਚੱਲ ਬਾਈ ਅੱਗੇ।
ਤੇ ਇੱਧਰ ਵੀ ਆ ਥੋੜ੍ਹਾ ਮੋਟਾ ਸਮਾਨ ਜਿਹੜਾ ਆਪਣੇ ਡੇਅਰੀ ਫਾਰਮ ਦੇ ਰਿਲੇਟਡ ਸਮਾਨ ਆ ਗਿਆ, ਜਿਵੇਂ ਕੋਈ ਡੇਅਰੀਆਂ ਵਾਲੀਆਂ ਮਸ਼ੀਨਾਂ ਆ ਗਈਆਂ, ਢੋਲੀਆਂ ਵਗੈਰਾ, ਫੌੜੇ, ਜਿੰਨਾ ਵੀ ਯਾਰ ਡੇਅਰੀ ਦਾ ਸਮਾਨ ਆ ਸਾਰਾ। ਇੱਧਰ ਮੈਟ ਮੂਟ ਵਗੈਰਾ ਆ ਗਏ ਹੈ ਨਾ। ਤੇ ਇੱਧਰ ਇਹ ਪਹੁੰਚੇ ਹੋਏ ਨੇ। ਤੇ ਉੱਧਰ ਉਹ ਜਿਵੇਂ ਕੋਈ ਆਪਣੇ ਇਲੈਕਟ੍ਰੀਸ਼ਨ ਸਮਾਨ ਹੁੰਦਾ, ਕੋਈ ਵਾਸ਼ਿੰਗ ਮਸ਼ੀਨ ਹੈ ਨਾ, ਆਪਣੇ ਸੌਰੀ ਆਪਣੇ ਉਹਦੇ ਵਾਲਾ ਵਾਸ਼ ਵੂਸ਼ ਕਰਨ ਵਾਲਾ, ਮੱਝਾਂ ਮੁੱਝਾਂ ਨਵਾਉਣ ਵਾਲਾ, ਬੈਟਰੀਆਂ ਬੂਟਰੀਆਂ, ਹੋਰ ਲੱਲਾ ਭੱਬਾ ਸਾਰਾ ਸਮਾਨ ਇੱਧਰ ਲੈ ਕੇ ਆਏ ਨੇ। ਇਹ ਵੀ ਪਹੁੰਚੇ ਹੋਏ ਨੇ। ਤੇ ਇੱਧਰ ਵੀ ਬਹੁਤ ਮਸ਼ੀਨਾਂ ਵਾਲੇ ਪਹੁੰਚੇ ਹੋਏ ਨੇ, ਕਰਤਾਰ ਵਾਲੇ ਪਹੁੰਚੇ ਹੋਏ ਨੇ। ਮਸ਼ੀਨਾਂ ਇਹਨਾਂ ਦੀਆਂ ਵੀ ਖੜ੍ਹੀਆਂ ਨੇ, ਟਰੈਕਟਰ ਟਰੂਟਰ ਇਹਨਾਂ ਦੇ। ਉਹ ਦੇਖੋ 4x4 tractor ਖੜ੍ਹਾ, ਇਹਨਾਂ ਦਾ ਟਰੈਕਟਰ ਵੀ ਆ ਗਿਆ ਹੁਣ। ਤੇ ਇਹ ਵੀ ਸਟਾਲ ਇਹਨਾਂ ਦੀ ਲੱਗੀ ਹੋਈ ਆ ਕਰਤਾਰ ਵਾਲਿਆਂ ਦੀ। ਤੇ ਇੱਧਰ BK tyre ਵਾਲਿਆਂ ਦੇ ਵੀ ਆਏ ਹੋਏ ਨੇ। ਆਹ BK tyre ਵਾਲਿਆਂ ਦੇ ਸਾਰੇ ਟਾਇਰ ਜਿੰਨੇ ਵੀ ਹੁਣ ਨਾਂ ਚੱਲਦਾ BK tyre ਵਾਲਿਆਂ ਦਾ। ਤੇ ਇਹ ਵੀ ਉਹ ਗੁੱਡੀ ਵਾਲੇ ਟਾਇਰ ਜਿਵੇਂ ਹੁਣ ਪਹਿਲਾਂ ਚੱਲਦਾ, ਉਹ ਦੇਖੋ ਇਹ ਆਹ ਪਏ ਨੇ ਟਾਇਰ, ਜਿਵੇਂ ਹੁਣ ਚੱਲਦੇ ਨੇ ਨਾ ਗੁੱਡੀ ਵਾਲੇ ਟਾਇਰ ਮੂਹਰੇ ਟਰੈਕਟਰ ਦੇ ਪਾਉਣ ਲਈ, ਤੇ ਮੋਡੀਫਾਈ ਟਰੈਕਟਰ ਹੁੰਦੇ ਨੇ। ਤੇ ਇੱਧਰ ਵੀ ਆ ਵੀ ਡੇਅਰੀ ਦੇ ਰਿਲੇਟਡ ਆ ਗਿਆ ਪ੍ਰੋਗਰਾਮ ਸਾਰਾ। ਤੇ ਇੱਧਰ ਵੀ ਸਟਾਲਾਂ ਲੱਗੀਆਂ ਹੋਈਆਂ ਨੇ ਸਾਰੀਆਂ ਤਕਰੀਬਨ, ਤੁਹਾਨੂੰ ਸਾਰੀਆਂ ਦਿਖਾ ਦਿੰਦੇ ਨੇ। ਤੇ ਇੱਧਰ ਵੀ ਕੋਈ ਫੀਡ ਫੂਡ ਵਾਲੇ ਆ ਗਏ ਤੇ ਉਹਦੇ ਚਾਰ ਚੂਰ ਵਾਲੇ ਹੈ ਨਾ। ਤੇ ਇੱਧਰ ਵੀ ਇਹ ਕੰਪਨੀ ਆਈ ਹੋਈ ਹੈ ਸਾਰੀ। ਤੇ ਇੱਧਰ ਵੀ ਆ ਵੀ ਕਿਹੜੇ ਨੇ ਇਹ ਅਮਰ ਵਾਲੇ ਐਗਰੀਕਲਚਰ ਵਾਲੇ ਆ ਗਏ। ਤੇ ਟੋਕੇ ਟਾਕੇ ਵਾਲੀਆਂ ਮਸ਼ੀਨਾਂ ਇਹ ਵੀ ਲੈ ਕੇ ਆਏ ਨੇ ਭਾਈ, ਇੱਥੇ ਸਾਰੇ ਵੀਰ ਪਹੁੰਚੇ ਹੋਏ ਨੇ। ਤੇ ਇੱਧਰ ਇਹ ਚਾਰ ਦੀ ਮਸ਼ਹੂਰੀ ਕਰ ਰਹੇ ਨੇ ਭਾਈ, ਇੰਡੀਆ ਦਾ ਨੰਬਰ 1 ਸੈਲਜ ਕਹਿੰਦੇ, ਨਿਊਟਰੀ ਮੀਲ, ਇਹ ਚਾਰ ਲੈ ਕੇ ਆਏ ਨੇ ਇੱਧਰ ਮਸ਼ਹੂਰੀ ਕਰਨ ਲਈ। ਤੇ ਹੋਰ ਵੀ ਯਾਰ ਇੱਥੇ ਬਾਹਲੀਆਂ ਸਟਾਲਾਂ ਨੇ, ਤੁਸੀਂ ਆਓ ਸਹੀ ਕਰਾਂ, ਇੱਥੇ ਬਹੁਤ ਕੁਝ ਸਿੱਖਣ ਨੂੰ ਮਿਲੂ ਤੁਹਾਨੂੰ। ਜ਼ਿਮੀਂਦਾਰ ਆਰਗੈਨਿਕ ਗੁੜ, ਇੱਧਰ ਗੁੜ ਗਾੜ ਸ਼ੱਕਰ ਸ਼ੁੱਕਰ ਇਹ ਵੀ ਪਹੁੰਚੇ ਹੋਏ ਨੇ ਇੱਥੇ। ਤੇ ਇੱਧਰ ਆ ਡਿਟਲਟ ਵਾਲੇ ਖੜ੍ਹੇ ਨੇ ਭਾਈ। ਇੱਧਰ ਇਹ ਵੀ 4x4 tractor ਖੜ੍ਹੇ ਨੇ ਇੱਧਰ ਇਹਨਾਂ ਦੇ ਵੀ। ਦੇਖੋ ਕਿੰਨੀ ਸੋਹਣੀ ਸ਼ੇਪ ਆ ਟਰੈਕਟਰ ਦੀ ਹੈ ਨਾ, ਮਿੱਡਾ ਆ ਮੂਹਰ ਨੂੰ। ਉੱਧਰ 4x4, ਇੱਧਰ ਵੀ 4x4, ਇਹ ਵੀ ਪਹੁੰਚੇ ਹੋਏ ਨੇ ਇੱਥੇ ਭਰਾ ਸਾਡੇ। ਤੇ ਇੱਧਰ ਆ ਪਹੁੰਚੇ ਹੋਏ ਨੇ ਗੋਹਾ ਗਾ ਸੁੱਟਣ ਨੂੰ। ਯਾਰ ਬਾਹਲੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ, ਜਿੰਨੀਆਂ ਕਹਿ ਦਿਓ ਉਨੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਇੱਥੇ। ਤੁਸੀਂ ਇੱਕ ਵਾਰੀ ਆਓ ਸਹੀ, ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਇੱਕ ਵਾਰੀ ਮੇਲਾ ਜ਼ਰੂਰ ਦੇਖੋ, ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਇੱਧਰ ਵੀ ਮਸ਼ੀਨ ਪਹੁੰਚੀ ਹੋਈ ਆ। ਤੇ ਹੋਰ ਵੀ ਤੁਹਾਨੂੰ ਦਿਖਾਉਂਦੇ ਜਾਵਾਂਗੇ। ਆਜੋ, ਸਟਾਲਾਂ ਲੱਗੀਆਂ ਹੋਈਆਂ ਨੇ, ਜਿੰਨੀਆਂ ਵੀ ਸਟਾਲਾਂ ਲੱਗੀਆਂ ਨੇ ਸਾਰਿਆਂ ਦੇ ਦਰਸ਼ਨ ਕਰਾਉਂਦੇ ਜਾਵਾਂਗੇ। ਪਹਿਲਾਂ ਸਟਾਲਾਂ ਦੇ ਦਰਸ਼ਨ ਕਰਾ ਦਈਏ ਤੁਹਾਨੂੰ, ਫਿਰ ਉੱਧਰ ਵੀ ਜਿੱਥੇ ਕੁੰਡੀਆਂ ਦੇ ਸਿੰਗ ਫਸਣੇ, ਕਿਹੜੀ ਜਿੱਤ ਕਿਹੜੀ ਹਾਰ ਬਣਦੀ ਆ, ਉੱਥੇ ਵੀ ਲੈ ਕੇ ਚੱਲਾਂਗੇ, ਉਹ ਵੀ ਵੀਡੀਓ ਤੁਹਾਨੂੰ ਅਲੱਗ ਤੋਂ ਪਾਵਾਂਗੇ। ਤੇ ਆ ਜਿੰਨੀਆਂ ਵੀ ਸਟਾਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਤੇ ਇਹ ਤਕਰੀਬਨ ਯਾਰ 400 ਤੋਂ ਪਲੱਸ, ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ, 400 ਤੋਂ ਪਲੱਸ ਕੰਪਨੀਆਂ ਇੱਥੇ ਪਹੁੰਚੀਆਂ ਨੇ ਆਪਦਾ ਆਪਦਾ ਪ੍ਰੋਡਕਟ ਲੈ ਕੇ ਮਸ਼ਹੂਰੀ ਕਰਨ ਵਾਸਤੇ। ਤੇ ਇੱਧਰ ਜੌਂਡੀਅਰ ਵਾਲੇ ਖੜ੍ਹੇ ਨੇ, ਜੌਂਡੀਅਰ, ਇੱਧਰ ਜੌਂਡੀਅਰ ਖੜ੍ਹਾ ਗਾ, 4x4, ਜਿੰਨੇ ਵੀ ਟਰੈਕਟਰ ਇਹਨਾਂ ਦੇ ਆਉਂਦੇ ਨੇ ਸਾਰੇ ਆਪਦੀ ਮਸ਼ਹੂਰੀ ਕਰਨ ਲਈ ਲੈ ਕੇ ਆਏ ਨੇ। ਉਹ CRD ਆ ਗਿਆ, ਮੈਂ ਕਹਿੰਦਾ ਜਿਹੜਾ ਨਵੇਂ ਮਾਡਲ 'ਚ ਆਇਆ ਹੁਣ 2024 ਦੇ ਵਿੱਚ, CRD tractor ਕਹਿੰਦੇ ਨੇ ਜਿਹਨੂੰ, ਤਕੜਾ ਟਰੈਕਟਰ ਹੈ ਇਹ ਵੀ ਬਹੁਤ, ਇਹ ਵੀ ਪਹੁੰਚੇ ਹੋਏ ਨੇ ਇੱਥੇ। ਤੇ ਇੱਧਰ ਭਾਈ ਅੰਦਰ ਸਟਾਲਾਂ ਆ ਗਈਆਂ, ਇੱਧਰ ਅੰਦਰ ਸਟਾਲਾਂ ਲੱਗੀਆਂ ਹੋਈਆਂ ਨੇ, ਤੁਹਾਨੂੰ ਇਹ ਵੀ ਦਿਖਾਉਣੇ ਆਗੇ, ਇਹ ਵੀ ਸਟਾਲਾਂ ਅੰਦਰੋਂ ਘੁਮਾ ਕੇ ਲੈ ਕੇ ਆਉਣੇ ਆ ਸਾਰੀਆਂ, ਤੇ ਕਰਦੇ ਆ ਗੱਲਾਂ ਬਾਤਾਂ, ਆਜੋ। ਤੇ ਇਹ ਡੀ ਲੇਬਲ ਵਾਲੇ, ਇੱਧਰ ਡੀ ਲੇਬਲ ਵਾਲੇ ਪਹੁੰਚੇ ਹੋਏ ਨੇ ਆਪਦਾ ਸਮਾਨ ਲੈ ਕੇ ਮਸ਼ਹੂਰੀ ਕਰਨ ਵਾਸਤੇ, ਤੇ ਮਸ਼ੀਨਾਂ ਮਸ਼ੂਨਾਂ ਇਹ ਵੀ ਲੈ ਕੇ ਆਏ ਨੇ। ਇੱਧਰ ਨਿਊਟਰ ਆ, ਨਿਊਟਰ ਵਾਲੇ, ਬਾਕੀ ਹੋਰ ਵੀ ਇੱਥੇ ਬਹੁਤ ਪਹੁੰਚੇ ਹੋਏ ਨੇ ਕੰਪਨੀਆਂ, ਤਰ੍ਹਾਂ ਤਰ੍ਹਾਂ ਦੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਯਾਰ, ਤਰ੍ਹਾਂ ਤਰ੍ਹਾਂ ਦੀਆਂ, ਹਰ ਇੱਕ ਕੰਪਨੀ ਪਹੁੰਚੀ ਹੋਈ ਆ। ਸੈਲਜ ਫਿਲਮ, ਇਹ ਆਪਾਂ ਫਿਲਮਾਂ ਫੁਲਮਾਂ ਦਿੰਦੇ ਨੇ ਜਿਹੜੀ ਆਪਾਂ ਸੈਲਜ ਪਾਉਣੇ ਆ ਜਿਨ੍ਹਾਂ ਨੂੰ, ਉਹਦੇ ਲਈ ਫਿਲਮ ਆ। ਹੋਰ ਕਿੰਨੀਆਂ ਤੁਹਾਨੂੰ ਦਿਖਾਈ ਆ। ਬਾਣੀ ਵਾਲੇ ਪਹੁੰਚੇ ਹੋਏ ਨੇ ਇੱਧਰ, ਬਾਣੀ ਵਾਲੇ ਵੀ ਆਏ ਹੋਏ ਨੇ, ਤੇ ਇੱਧਰ ਵੀ ਆ ਵੀ ਬਾਈ ਆਏ ਹੋਏ ਨੇ। ਕਿਹਦਾ ਕਿਹਦਾ ਨਾਂ ਲਈਏ ਯਾਰ, ਜਿੰਨੀਆਂ ਪੰਜਾਬ ਦੇ ਵਿੱਚ ਕੰਪਨੀਆਂ ਨੇ ਤਕਰੀਬਨ ਸਾਰੀਆਂ ਕੰਪਨੀਆਂ ਪਹੁੰਚੀਆਂ ਹੋਈਆਂ ਨੇ ਯਾਰ, ਜਿੰਨੀਆਂ ਵੀ ਕੰਪਨੀਆਂ ਆ। ਨੀਟੂ ਆਇਲ ਜਿਹੜਾ ਹੁਣ ਚੱਲ ਰਿਹਾ ਗਾ ਤੇ ਮੱਝਾਂ ਗਾਵਾਂ ਨੂੰ ਉਹ ਪਾਉਣ ਲਈ, ਤੇ ਉਹ ਪਹੁੰਚੇ ਹੋਏ ਨੇ ਇੱਥੇ। ਜਿੰਨੀਆਂ ਵੀ ਕੰਪਨੀਆਂ ਪਹੁੰਚੀਆਂ ਨੇ ਤੁਹਾਨੂੰ ਸਾਰੀਆਂ ਕੰਪਨੀਆਂ ਦਿਖਾਉਣੇ ਆ। ਆਹ ਫੋਰਾਗਨ ਵਾਲੇ ਪਹੁੰਚੇ ਹੋਏ ਨੇ। ਇੱਧਰ ਆ ਵੀ ਸਮਾਨ ਪਿਆ ਰਿਹਾ, ਜਿਵੇਂ ਪੱਖੇ ਪੁੱਖੇ ਲੱਗੇ ਹੋਏ ਆ ਨਵਾਉਣ ਨਵਾਉਣ ਵਾਸਤੇ ਆ ਗਰਮੀਆਂ 'ਚ, ਤੂੰ ਸਾਰਾ ਆਹ ਦੁੱਧ ਚੋਣ ਵਾਸਤੇ ਢੋਲੀਆਂ ਢਾਲੀਆਂ, ਬਾਕੀ ਸਾਰਾ ਲੱਲਾ ਭੱਬਾ ਸਮਾਨ। ਬਹੁਤ ਯਾਰ ਕੰਪਨੀਆਂ ਪਹੁੰਚੀਆਂ ਹੋਈਆਂ ਨੇ, ਜਿੰਨੀਆਂ ਵੀ ਕਹਿ ਦਿਓ ਉਨੀਆਂ ਤਾਂ ਤਕੜੀਆਂ ਤੋਂ ਤਕੜੀਆਂ ਕੰਪਨੀਆਂ ਜਿਹੜੀਆਂ ਜਿਨ੍ਹਾਂ ਨਾਂ ਚੱਲਦੇ ਨੇ ਨਾ, ਉਹ ਸਾਰੀਆਂ ਪਹੁੰਚੀਆਂ ਹੋਈਆਂ ਨੇ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਅੱਜ ਲਾਸਟ ਦਿਨ ਕਰਕੇ ਇਕੱਠ ਬਹੁਤ ਜ਼ਿਆਦਾ ਹੋਇਆ ਪਿਆ ਗਾ, ਕਿਉਂਕਿ ਅੱਜ ਲਾਸਟ ਦਿਨ ਹੈਗਾ ਸਾਰੇ ਮੇਲੇ ਦਾ, 5 ਤਰੀਕ ਅੱਜ, ਤੇ ਲਾਸਟ ਦਿਨ ਕਰਕੇ ਅੱਜ ਦਾ ਦਿਨ ਜਿਹਨੇ ਮੇਲਾ ਨਹੀਂ ਦੇਖਿਆ ਉਹਨੇ ਕੁਛ ਵੀ ਨਹੀਂ ਦੇਖਿਆ। ਜਿਹੜਾ ਡੇਅਰੀ ਫਾਰਮ ਦੇ ਰਿਲੇਟਡ ਜੁੜਿਆ ਹੋਇਆ ਬੰਦਾ ਉਹਨੂੰ ਜ਼ਰੂਰ ਮੇਲਾ ਦੇਖਣਾ ਚਾਹੀਦਾ, ਆਉਣਾ ਚਾਹੀਦਾ। ਤੇ ਆ ਜਾਓ, ਇੱਧਰ ਵੀ MSD ਵਾਲੇ ਪਹੁੰਚੇ ਹੋਏ ਨੇ, ਇਹ ਵੀ ਆਪਦਾ ਸਮਾਨ ਦੀ ਮਸ਼ਹੂਰੀ ਕਰਦੇ ਨੇ। ਤਕਰੀਬਨ ਸਾਰੇ ਹੀ ਪਹੁੰਚੇ ਹੋਏ ਨੇ। ਜਿੰਨਾ ਇੱਥੋਂ ਸਿੱਖਣ ਨੂੰ ਤੁਹਾਨੂੰ ਫ੍ਰੀ ਵੀ ਕੁਛ ਮਿਲੂ ਯਾਰ, ਫ੍ਰੀ ਦੀ ਜਾਣਕਾਰੀ ਸਿੱਖਣ ਨੂੰ ਬਹੁਤ ਕੁਛ ਮਿਲੂ। ਹੋਰ ਸਮਾਨ ਤਾਂ ਜਿਹੜਾ ਫ੍ਰੀ ਮਿਲਣਾ ਮਿਲਣਾ, ਸਿੱਖਣ ਨੂੰ ਵੀ ਬਹੁਤ ਫ੍ਰੀ ਦਾ ਮਿਲੂ ਕੁਛ ਇੱਥੋਂ। ਅਤੇ ਇਹ ਸਾਰੀਆਂ ਇੱਥੇ ਕੰਪਨੀਆਂ ਆਪਾਂ ਨੂੰ ਸਿਖਾਉਣ ਲਈ ਪਹੁੰਚੀਆਂ ਹੋਈਆਂ ਨੇ, ਆਪਣੀ ਆਪਣੀ ਮਸ਼ਹੂਰੀ ਕਰਨਗੇ, ਦੱਸਣਗੇ। ਜਿਹਨੂੰ ਬੰਦੇ ਨੂੰ ਨਹੀਂ ਪਸ਼ੂਆਂ ਦੇ ਡੇਅਰੀ ਫਾਰਮ ਦੀ ਰਿਲੇਟਡ ਕੋਈ ਜਾਣਕਾਰੀ ਨਹੀਂ ਹੈਗੀ, ਇੱਥੋਂ ਫ੍ਰੀ ਦੇ ਵਿੱਚ ਜਾਣਕਾਰੀ ਲੈ ਸਕਦਾ ਉਹ, ਕਿਉਂਕਿ ਵੀਰੇ ਜਾਣਕਾਰੀ ਕੋਈ ਫ੍ਰੀ ਦੇ ਵਿੱਚ ਵੀ ਨਹੀਂ ਦਿੰਦਾ, ਇੱਥੇ ਸਭ ਕੁਝ ਮਿਲੂਗਾ। ਮੇਲਾ ਹੁੰਦਾ ਹੀ ਇਹਦੇ ਵਾਸਤੇ ਆ, ਬਹੁਤ ਕੰਪਨੀਆਂ ਆਉਂਦੀਆਂ ਨੇ ਇੱਥੇ, ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ, ਅੱਗੇ ਆਪਣੇ ਕੰਮ ਆਉਣਗੀਆਂ ਇਹ ਚੀਜ਼ਾਂ। ਆਜੋ ਆਪਾਂ ਬਾਹਰ ਨਿਕਲੇ ਤੇ ਸਟਾਲ ਤਾਂ ਪੂਰੀ ਹੋ ਗਈ, ਆਪਾਂ ਹੋਰ ਤੁਹਾਨੂੰ ਬਾਹਰ ਦਰਸ਼ਨ ਕਰਾਉਣੇ ਆ। ਵੀਡੀਓ ਆਪਾਂ ਬਾਹਲੀ ਲੌਂਗ ਨਹੀਂ ਕਰਦੇ, ਸ਼ਾਰਟ ਸ਼ਾਰਟ ਦਿਖਾਵਾਂਗੇ। ਇੱਧਰ ਆ ਕੋਕਾ ਕੋਲਾ ਵਾਲੇ ਬੈਠੇ ਨੇ ਆਪਦੀ ਮਸ਼ਹੂਰੀ ਕਰਨ ਲਈ। ਉੱਧਰ ਇਹ ਡੋਸੇ ਡਾਸੇ, ਪੰਜਾਬੀ ਢਾਬਾ, ਸਾਰਾ ਕੁਝ ਖਾਣ ਪੀਣ ਲਈ ਬਹੁਤ ਯਾਰ ਤਕੜਾ ਸਮਾਨ ਆ ਇੱਥੇ। ਅਤੇ ਇੱਧਰ ਪ੍ਰੀਤ ਵਾਲੇ ਆਪਦੀ ਮੱਕੀ ਵਾਲੀ ਮਸ਼ੀਨ ਲੈ ਕੇ ਪਹੁੰਚੇ ਹੋਏ ਨੇ, ਅਤੇ ਆਹ ਪ੍ਰੀਤ ਟਰੈਕਟਰ ਵੀ ਖੜ੍ਹਾ ਗਾ, ਅਤੇ ਉੱਧਰ ਮੱਕੀ ਵਾਲੀ ਮਸ਼ੀਨ। ਦੇਖੋ ਯਾਰ, ਸਾਰੇ ਐਨ ਆਪਣੀਆਂ ਮਾਤਾ ਭੈਣਾਂ ਸਾਰੇ ਪਹੁੰਚੇ ਹੋਏ ਨੇ, ਕਿਉਂਕਿ ਪਤਾ ਤੁਹਾਨੂੰ ਮੇਲੇ ਦੀ ਜਾਣਕਾਰੀ ਬਹੁਤ ਮਿਲਦੀ ਹੈ ਇੱਥੇ। ਆ ਜਾਓ ਆਪਾਂ, ਇਹ ਆ ਗਈ ਦੂਜੇ ਨੰਬਰ ਵਾਲੀ ਸਟਾਲਾਂ ਆ ਗਈਆਂ, ਇਹ 'ਚ ਆਪਾਂ ਚੱਲਦੇ ਹਾਂ, ਇਹ 'ਚ ਤੁਹਾਨੂੰ ਦਿਖਾਉਂਦੇ ਆ, ਦਿੰਦੇ ਆ ਥੋੜ੍ਹੀ ਜਾਣਕਾਰੀ ਇਹ 'ਚ ਵੀ। ਆ ਬਣਸਣ ਵਾਲੇ ਪਹੁੰਚੇ ਹੋਏ ਨੇ ਆਪਦੇ ਡੇਅਰੀ ਦੇ ਪ੍ਰੋਡਕਟ ਲੈ ਕੇ ਸਾਰੇ, ਅਤੇ ਇਹ ਪਹੁੰਚੇ ਹੋਏ ਨੇ ਆਪਣੇ ਡੇਅਰੀ ਦੇ ਪ੍ਰੋਡਕਟ ਲੈ ਕੇ ਸਾਰੇ ਤਕਰੀਬਨ। ਅਸੀਸ ਵਾਲੇ ਪਹੁੰਚੇ ਹੋਏ ਨੇ, ਅਸੀਸ ਫੀਡ ਵਾਲੇ ਜਿਹਨਾਂ ਨਾਂ ਚੱਲਦਾ ਪੂਰਾ, ਇਹ ਆਪਣੀ ਫੀਡ ਲੈ ਕੇ ਪਹੁੰਚੇ ਨੇ। ਇਹ ਵੀ ਮਸ਼ਹੂਰੀ ਕਰਨ ਦੀ ਲੋੜ ਹੀ ਨਹੀਂ ਜਾਣੀ ਵੈਸੇ। ਉਹ ਤਕਰੀਬਨ ਕੰਪਨੀਆਂ ਸਾਰੀਆਂ ਆਈਆਂ ਹੋਈਆਂ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਸਾਰੀਆਂ ਸਟਾਲਾਂ ਦਿਖਾਉਣੇ ਆ ਵੀ ਕਿਹੜੀ ਕਿਹੜੀ ਕੰਪਨੀ ਇੱਥੇ ਆਪਦੀ ਮਸ਼ਹੂਰੀ ਕਰਨ ਆਈ ਆ। ਹੀਲੀਓ ਵਾਲੇ, ਹੀਲੀਓ AFI, ਇੱਧਰ AFI feed ਵਾਲੇ, ਇੱਧਰ ਨਿਊਟਰੀਕਾਨਾ ਕੈਫਲ ਫੀਡ ਵਾਲੇ ਪਹੁੰਚੇ ਹੋਏ ਨੇ। ਇੱਧਰ ਵੇਰਕੇ ਵਾਲੇ ਆ ਗਏ, ਇਹ ਵੀ ਆਪਦੀ ਮਸ਼ਹੂਰੀ ਕਰਨ ਆਏ ਨੇ। ਇੱਧਰ ਤਾਰਾ ਫੀਡ ਵਾਲੇ, ਤਾਰਾ ਫੀਡ ਤੁਹਾਨੂੰ ਪਤਾ ਕਿੰਨੀ ਫੀਡ ਚੱਲੀ ਆ, ਇਹ ਵੀ ਆਏ ਹੋਏ ਨੇ ਇੱਥੇ ਸੱਜਣ ਮਿੱਤਰ। ਆ ਜਾਓ, ਆ ਜਾਓ, ਆ ਜਾਓ। ਆ ਕੀਮੈਨ ਵਾਲੇ, ਕੀਮੈਨ ਵਾਲੇ ਵੀ ਪਹੁੰਚੇ ਹੋਏ ਨੇ ਇੱਥੇ। ਬਾਬੇ ਨੇ ਝੋਲੇ ਦੇਖੋ ਸਾਰੇ ਇਕੱਠੇ ਕਰ ਲਏ ਆ, ਅਗਲਾ ਝੋਲੀ ਲੈ ਲਓ, ਸਮਾਨ ਪਾਵਾਂਗੇ, ਹੋਰ ਤਾਂ ਕੀ ਆ। ਸਮਾਨ ਪਾਉਣ ਨੂੰ ਇੱਥੇ ਬਹੁਤ ਚੀਜ਼ਾਂ ਨੇ, ਸਿੱਖਣ ਨੂੰ ਬਹੁਤ ਚੀਜ਼ਾਂ ਨੇ, ਜਿਹੜੀਆਂ ਚੀਜ਼ਾਂ ਆਪਾਂ ਸਿਖਾ ਸਕਦੇ ਹਾਂ ਜਾਂ ਸਿੱਖ ਸਕਦੇ ਹਾਂ, ਆਪਣੇ ਗਾਹਾਂ ਨੌਲੇਜ ਦੇ ਵਿੱਚ ਆਉਂਦੀਆਂ ਜਿਹੜੀਆਂ ਚੀਜ਼ਾਂ, ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਅਵੇਲੇਬਲ ਹੋਣਗੀਆਂ ਸਿੱਖਣ ਲਈ।
ਤੇ ਆਜੋ ਆਪਾਂ ਹੋਰ ਵੀ ਸਟਾਲਾਂ ਦਿਖਾਉਣੇ ਆ ਤੁਹਾਨੂੰ। ਤੇ ਇੱਧਰ ਮੁਸਕਾਨ ਵਾਲੇ, ਮੁਸਕਾਨ ਫੀਡ ਜਗਰਾਉਂ ਵਾਲੇ, ਜਲਾਲ ਜਲ ਜਗਰਾਉਂ ਬਣਦੀ ਹੈ ਜਿਹੜੀ ਰਾਏਕੋਟ ਕੋਲੇ, ਉਹ ਪਹੁੰਚੇ ਹੋਏ ਨੇ ਇੱਧਰ।
ਹੁਣ ਬੱਚੀ ਏਡੀ ਵੱਛੀ 10 ਦਿਨਾਂ ਦੀ ਸ਼ਾਹੀ ਵਾਲਿਆ।
ਆਹ ਦੇਖੋ, ਸਾਰਾ ਟੋਟਲੀ ਸਮਾਨ ਆ। ਲਓ ਜੀ, ਇਹ ਵੀ ਤੁਹਾਨੂੰ ਦਿਖਾਤਾ। ਤੇ ਇਹ ਦੂਜੇ ਨੰਬਰ ਵਾਲੀ ਸਟਾਲ ਸੀਗੀ, ਅੰਦਰਲਾ ਪਾਸਾ। ਆਜੋ ਆਪਾਂ ਫਿਰ ਬਾਹਰੇ ਲੈ ਕੇ ਚੱਲਦੇ ਹਾਂ। ਤੇ ਇੱਧਰ ਮਸ਼ੀਨਾਂ ਵਾਲੇ ਆ ਗਈ, ਦਸ਼ਮੇਸ਼ ਮਸ਼ੀਨ ਆ ਗਈ, ਜਿਹੜੀ ਮੱਕੀ ਦਾ ਅਚਾਰ ਪਾਉਣ ਵਾਲੀ ਦਸ਼ਮੇਸ਼ ਮਸ਼ੀਨ ਆ ਗਈ। ਦਸ਼ਮੇਸ਼ ਗਰੁੱਪ ਮਲੇਰਕੋਟਲੇ ਵਾਲੇ ਉਹ ਪਹੁੰਚੇ ਹੋਏ ਨੇ। ਇੱਧਰ ਮੈਸੀ ਟੈਫੇ ਟੂਫੇ ਵਾਲਿਆਂ ਦੇ ਸਾਰੇ ਟਰੈਕਟਰ ਖੜ੍ਹੇ ਨੇ ਜਿੰਨੇ ਵੀ ਆਉਂਦੇ ਨੇ। ਇੱਧਰ ਆ ਗਏ ਮਹਿੰਦਰਾ, ਜਿਹੜੀ ਆਪਣੀ ਪੰਜਾਬ ਦੀ ਕੰਪਨੀ ਆ ਮਹਿੰਦਰਾ, ਮਹਿੰਦਰਾ ਕੰਪਨੀ ਵਾਲੇ ਵੀ। ਤੇ ਆਹ ਆ ਗਿਆ ਵੀ ਲਾਸਟ ਸਟਾਲ ਆ ਗਈ। ਤੇ ਇੱਧਰ ਵੀ ਅੰਦਰ ਚੱਲਦੇ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਸਟਾਲਾਂ ਦਾ ਵੀ। ਆ ਜਾਓ, ਇਹ 'ਚ ਵੀ ਗੇੜਾ ਦੇ ਲਈਏ ਕਰਾਂ। ਚਾਰ ਸਟਾਲਾਂ ਲੱਗੀਆਂ ਹੋਈਆਂ ਨੇ ਇੱਥੇ। ਮੱਝਾਂ ਦੇ, ਗਾਵਾਂ ਦੇ ਰਿਲੇਟਡ ਜਿੰਨੀਆਂ ਵੀ ਮੈਡੀਸਨ ਆਉਂਦੀਆਂ ਨੇ, ਜਿੰਨੇ ਵੀ ਪ੍ਰੋਡਕਟ ਆਉਂਦੇ ਨੇ ਡੇਅਰੀ ਫਾਰਮ ਦੇ ਰਿਲੇਟਡ, ਜਿੰਨੇ ਵੀ ਪ੍ਰੋਡਕਟ ਆਉਂਦੇ ਨੇ, ਸਾਰੇ ਤੁਹਾਨੂੰ ਇੱਥੇ ਜਾਣਕਾਰੀ ਮਿਲ ਜਾਣੀ, ਉਹ ਵੀ ਫ੍ਰੀ 'ਚ। ਪਾਊਡਰ ਪਾਡਰ, ਕਿਹੜੇ ਦੁੱਧ ਨਹੀਂ ਦਿੰਦੀ, ਕਿਹੜੇ ਸੁੱਕ ਗਿਆ, ਕਿਹਦੇ ਟੀਕੇ ਲਾਉਣੇ ਆ, ਸਾਰਾ ਐਨ ਤਕਰੀਬਨ ਮਿਲ ਜਾਣਾ ਤੁਹਾਨੂੰ। ਜਾਣਕਾਰੀ ਬਹੁਤ ਇਕੱਠੀ ਕਰਨ ਨੂੰ ਮਿਲ ਜਾਣੀ ਤੁਹਾਨੂੰ ਇੱਥੋਂ। ਕੀ ਕਹੀਏ ਤੁਹਾਨੂੰ, ਕਾਹਦੀ ਕਾਹਦੀ ਜਾਣਕਾਰੀ ਨਹੀਂ ਮਿਲਣੀ ਹੈਗੀ ਇੱਥੇ ਯਾਰ। ਬੁੱਲ ਦੇ ਜਿਹੜੇ ਹੁੰਦੇ ਨੇ ਸੀਮਨ ਵਗੈਰਾ, ਸਾਰਾ ਕੁਝ ਮਿਲ ਜਾਣਾ ਇੱਥੋਂ। ਤੁਸੀਂ ਕਿਹੜਾ ਆਓ ਸਹੀ ਤੇ ਤੁਹਾਨੂੰ ਸਾਰਾ ਹੀ ਦਿਖਾ ਦੇਣਾ ਆਪਾਂ। ਉਦੋਂ ਬਾਅਦ ਆਪਾਂ ਤੁਹਾਨੂੰ ਇੱਕ ਅਲੱਗ ਤੋਂ ਵੀਡੀਓ ਵੀ ਪਾਵਾਂਗੇ ਬਣਾ ਕੇ। ਤੇ ਇੱਧਰ ਬਾਹਲਾ ਸਮਾਨ ਇਕੱਠਾ ਫ੍ਰੀ 'ਚ ਹੀ ਜੇ ਤੁਸੀਂ ਲੈ ਸਕਦੇ ਹੋ, ਸਾਰਾ ਕੁਝ ਜਾਣਕਾਰੀ ਮਿਲੂਗੀ ਇੱਥੋਂ, ਲੈ ਸਕਦੇ ਤੁਸੀਂ ਫ੍ਰੀ ਦੇ ਵਿੱਚ ਜਾਣਕਾਰੀ। 15-16 ਮਿੰਟਾਂ ਦੀ ਬਣ ਗਈ ਵੀਡੀਓ ਤੁਹਾਨੂੰ, ਦੇਖ ਲਓ। ਚਾਰ ਸਟਾਲਾਂ ਦਿਖਾ ਦੀਆਂ, ਸਟਾਲਾਂ ਹੀ ਸਟਾਲਾਂ ਲੱਗੀਆਂ ਨੇ ਉਰੇ।